ਇਹ ਮੇਰੇ ਪਿੱਛੇ ਤੁਸੀਂ ਵੇਖ ਰਹੇ ਹੋ ਕਿ ਚੰਡੀਗੜ੍ਹ ਪੁਲਿਸ ਨੇ ਬੈਰੀਕੇਡਿੰਗ ਕੀਤੀ ਹੋਈ ਹੈ ਸੀਐਮ ਭਗਵੰਤ ਮਾਨ ਦੀ ਕੋਠੀ ਤੱਕ ਜਾਣ ਦੇ ਲਈ।
ਸਾਡੇ ਕੋਲ ਦੀ ਲੰਘਦਾ, ਅਸੀਂ ਘੇਰ ਵੀ ਸਕਦੇ ਹਾਂ। ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਭਗਵੰਤ ਮਾਨ ਮੂਹਰੇ, ਮੇਰੇ ਤਾਂ ਪੋਤਿਆਂ ਬਰਾਬਰ ਆ, ਮੈਂ ਅੱਜ ਤੱਕ ਉਹਨੂੰ ਮਾੜਾ ਨਹੀਂ ਕਿਹਾ। ਹੱਥ ਬੰਨ੍ਹ ਕੇ ਕਹਿੰਦਾ, ਤੂੰ ਇੱਕ ਵਾਰੀ ਆ ਕੇ ਸਾਡੇ ਨਾਲ ਗੱਲ ਕਰ ਲੈ, ਇੱਕ ਵਾਰੀ ਸਾਡੀ ਸੁਣ ਲੈ ਆ ਕੇ। ਅਸੀਂ ਤੇਰੇ ਜੜ੍ਹਾਂ 'ਚ ਬੈਠੇ, ਲੋਕਾਂ ਦੇ ਏਡੀ ਏਡੀ ਦੂਰ ਜਾਂਦਾ ਹੈ। ਜਦ ਲੰਘਦਾ ਸਾਨੂੰ ਪਤਾ ਵੀ ਲੱਗ ਜਾਂਦਾ, ਪਰ ਅਸੀਂ ਇਹ ਨਹੀਂ ਕੰਮ ਕਰਦੇ ਨਾ, ਅਸੀਂ ਨਹੀਂ ਇਹ ਕੰਮ ਕਰਦੇ।
ਮੈਂ ਕਰਿਆ।
ਆਹੋ, ਤੁਸੀਂ ਤਾਂ ਕਰਨਾ ਹੀ।
ਤੇ ਕੀ ਕਿਹਾ ਸੀ ਤੁਹਾਨੂੰ ਭਗਵੰਤ ਮਾਨ ਸਾਹਿਬ, ਜਿਹੜੇ ਬਿਲਕੁਲ ਨਾਲ ਖੜੇ ਨੇ ਬਾਬਾ ਜੀ ਦੇ, ਤੁਸੀਂ ਉਹ ਸ਼ਾਇਦ ਹੱਥ ਵੀ ਜੋੜ ਰਹੇ ਆ?
ਕਿਹਾ ਵੀ ਤੈਨੂੰ ਇਲਮ ਹੈ, 31 ਮੈਂਬਰੀ ਦਾ ਜਥਾ ਤੇਰੀ ਕੋਠੀ ਨੂੰ ਰੋਜ਼ ਜਾਣਾ ਜਾਂਦਾ, ਤੈਨੂੰ ਇਹਦੇ ਬਾਰੇ ਪਤਾ? ਕਹਿੰਦਾ ਹਾਂ ਪਤਾ। ਫਿਰ ਮੈਂ ਤਾਂ ਵਾਅਦਾ ਕਿਆ ਕਰਿਆ ਤਾ ਬੰਦੀ ਸਿੰਘ ਦੀ ਰਿਹਾਈ।
ਉਹ 10 ਲੱਖ ਵੈਰੀ ਆ ਗਿਆ।
ਮੇਰੇ ਪਿੱਛੇ ਤੁਸੀਂ ਸਿੱਖ ਸੰਗਤ ਨੂੰ ਵੇਖ ਰਹੇ ਹੋ, ਕੌਮੀ ਇਨਸਾਫ ਮੋਰਚੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਅੱਜ ਵੀ ਜਿਹੜਾ ਜਥਾ ਹੈ ਕੌਮੀ ਇਨਸਾਫ ਮੋਰਚੇ ਤੋਂ ਚੱਲ ਕੇ ਸੀਐਮ ਭਗਵੰਤ ਮਾਨ ਦੀ ਕੋਠੀ ਤੱਕ ਜਾਣ ਦੇ ਲਈ ਅੱਜ ਵੀ ਨਿਕਲਦਾ ਹੈ। ਹਾਲਾਂਕਿ ਗਰਮੀ ਦਾ ਮੌਸਮ ਆਪਣੀ ਅੱਤ ਦੇ ਉੱਤੇ ਹੈ, ਲੇਕਿਨ ਇਸ ਦੇ ਬਾਵਜੂਦ ਵੀ ਜਿਹੜੀ ਸੰਗਤ ਹੈ ਉਹ ਕੌਮੀ ਇਨਸਾਫ ਮੋਰਚੇ ਦੇ ਵਿੱਚ ਸ਼ਿਰਕਤ ਕਰ ਰਹੀ ਹੈ। ਤੁਸੀਂ ਤਸਵੀਰਾਂ ਵੇਖ ਰਹੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਸੰਗਤ ਇਸ ਵੇਲੇ ਵੀ ਕੌਮੀ ਇਨਸਾਫ ਮੋਰਚੇ ਦੇ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਸ਼ਿਰਕਤ ਕਰ ਰਹੀ ਹੈ। ਇਸ ਵੇਲੇ ਮੇਰੇ ਪਿੱਛੇ ਤੁਸੀਂ ਵੇਖ ਰਹੇ ਹੋ ਕਿ ਚੰਡੀਗੜ੍ਹ ਪੁਲਿਸ ਨੇ ਬੈਰੀਕੇਡਿੰਗ ਕੀਤੀ ਹੋਈ ਹੈ, ਕਿਉਂਕਿ ਅੱਗੇ ਚੰਡੀਗੜ੍ਹ ਦੀ ਹੱਦ ਸ਼ੁਰੂ ਹੋ ਜਾਂਦੀ ਹੈ। ਤੇ ਮੇਰੇ ਸਾਹਮਣੇ ਬਿਲਕੁਲ ਇੱਧਰ ਸਿੱਖ ਸੰਗਤਾਂ ਨੇ ਜੋ ਕਿ ਕੌਮੀ ਇਨਸਾਫ ਮੋਰਚੇ ਤੋਂ ਰੋਜ਼ ਇਹ ਤਹੱਈਆ ਕਰਕੇ ਨਿਕਲਦੀਆਂ ਨੇ ਕਿ ਸੀਐਮ ਭਗਵੰਤ ਮਾਨ ਦੀ ਜਿਹੜੀ ਚੰਡੀਗੜ੍ਹ ਦੀ ਰਿਹਾਇਸ਼ ਹੈ, ਉਹਨਾਂ ਤੱਕ ਆਪਣਾ ਸੁਨੇਹਾ ਪਹੁੰਚਾਇਆ ਜਾਵੇ।
ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਕੌਮ ਦੇ ਯੋਧੇ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਸਿੱਖਾਂ ਨੂੰ ਇਨਸਾਫ ਦਿਓ,
ਇਨਸਾਫ ਦਿਓ, ਇਨਸਾਫ ਦਿਓ।
ਪੰਥ ਕੀ ਜੀਤ, ਪੰਥ ਕੀ ਜੀਤ। ਬੋਲੇ ਸੋ ਨਿਹਾਲ।
ਬੇਨਤੀ ਕੀਤੀ ਜਾਂਦੀ ਹੈ ਵੀ ਆਪਾਂ ਸਿਰਫ ਮਿੰਟ 2 ਲਾ ਕੇ ਫਤਿਹ ਬੁਲਾ ਦੇਣੀ ਆ। ਬਸ ਤੁਸੀਂ ਮੇਰੇ ਮਗਰ ਸੰਗਤੀ ਰੂਪ ਦੇ ਵਿੱਚ ਉੱਚੀ ਆਵਾਜ਼ ਦੇ ਵਿੱਚ ਬੋਲਣਾ। ਬਸ ਹੱਥ ਜੋੜ ਕੇ ਬੇਨਤੀ ਆ ਵੀ ਚਮਕੌਰ ਦੀ ਗੜ੍ਹੀ ਦੇ ਵਿੱਚ ਕਲਗੀਧਰ ਮਹਾਰਾਜ ਖੜ੍ਹੇ ਆ, ਨਾਲ ਆ 40 ਸਿੰਘ, ਉਧਰੋਂ 10 ਲੱਖ ਦੁਸ਼ਮਣ ਚੜ੍ਹ ਕੇ ਆਇਆ, 22 ਧਾਰ ਦੇ ਪਹਾੜੀ ਰਾਜੇ ਮੁਗਲਾਂ ਦੀ ਮਦਦ ਦੇ ਲਈ ਆਏ ਆ।
ਤੇ ਦਿੱਲੀ ਤੋਂ 94 ਨੌ ਜਰਨੈਲ ਭੇਜੇ ਆ 40 ਸਿੰਘਾਂ ਨੂੰ ਫੜਨ ਲਈ। ਤੇ ਉਹ ਪਹਿਲਾ ਜਰਨੈਲ ਆ ਜਰਨੈਲ ਨਾਹਰ ਖਾਂ, ਦੂਜਾ ਗਨੀ ਖਾਂ, ਖਵਾਜਾ ਮਹਿਮੂਦ ਅਲੀ ਖਾਂ, ਸ਼ੇਰ ਖਾਂ, ਭੂਰੇ ਖਾਂ, ਗੁੱਲ ਖਾਂ, ਅਹਿਮਦ ਖਾਂ, ਕਾਲੇ ਖਾਂ, ਜ਼ਬਰਦਸਤ ਖਾਨ। ਕਹਿੰਦੇ ਜਿੱਧਰ ਵੇਖੋ ਖਾਨ ਹੀ ਖਾਨ, ਕਈ ਖਾਮਖਾਹ ਈ ਇਕੱਠੇ ਹੋਏ ਫਿਰਨ। ਕੱਢਿਆ ਕਲਗੀਆਂ ਵਾਲੇ ਮਹਾਰਾਜ ਨੇ ਮਿਆਨ ਦੇ ਵਿੱਚੋਂ ਖੰਡਾ ਤੇ ਜਾਣੀ ਦੀ 40 ਸਿੰਘਾਂ ਨੂੰ ਲਲਕਾਰ ਕੇ ਕੀ ਕਹਿੰਦੇ ਆ? ਕਹਿੰਦਾ, ਬੋਲੇ ਦਸਵੇਂ ਪਾਤਸ਼ਾਹ ਹੱਥ ਖੰਡਾ ਫੜ ਕੇ। ਦਸਵੇਂ ਪਾਤਸ਼ਾਹ ਹੱਥ ਖੰਡਾ ਫੜ ਕੇ। ਓ 10 ਲੱਖ ਵੈਰੀ ਆ ਗਿਆ, 10 ਲੱਖ ਵੈਰੀ ਆ ਗਿਆ ਬਾਦਲ ਤੇ ਚੜ੍ਹ ਕੇ। ਓਏ ਅੱਜ ਕੱਲਾ ਕੱਲਾ, ਅੱਜ ਕੱਲਾ ਕੱਲਾ 1.25 ਲੱਖ ਨਾਲ ਦੇਖੋ ਲੜ ਕੇ। ਓ ਵੈਰੀ ਸੁੱਕਾ ਜਾਏ ਨਾ, ਵੈਰੀ ਸੁੱਕਾ ਜਾਏ ਨਾ ਸਿੰਘਾਂ ਨਾਲ ਲੜ ਕੇ।
ਵੈਰੀ ਸੁੱਕਾ ਜਾਏ ਨਾ ਸਿੰਘਾਂ ਨਾਲ ਲੜ ਕੇ।
ਓ ਦੁਸ਼ਮਣ ਉੱਤੇ ਟੁੱਟ ਪਓ ਹੱਥ ਝੰਡੀ ਫੜ ਕੇ।
ਓ ਦੁਸ਼ਮਣ ਉੱਤੇ ਟੁੱਟ ਪਓ ਹੱਥ ਝੰਡੀ ਫੜ ਕੇ।
ਮੈਂ ਵੇਖਾਂ ਤੁਹਾਡੀ ਵੀਰਤਾ, ਮੈਂ ਵੇਖਾਂ ਤੁਹਾਡੀ ਵੀਰਤਾ ਬੁਰਜਾਂ ਤੇ ਚੜ੍ਹ ਕੇ।
ਬੁਰਜਾਂ ਤੇ ਚੜ੍ਹ ਕੇ।
ਓ ਦਿਲਬਰ ਵਾਰਾਂ ਗਾਏਗਾ ਬਾਗਾਂ ਵਿੱਚ ਖੜ੍ਹ ਕੇ। ਹੋਈਆਂ ਭੁੱਲਾਂ ਦੀ ਬਾਗਾਂ ਵਿੱਚ ਖੜ੍ਹ ਕੇ, ਹੋਈਆਂ ਭੁੱਲਾਂ ਦੀ ਮਾਫੀ ਜੀ। ਭੁੱਖੇ ਨੂੰ ਰੋਟੀ, ਪਿਆਸੇ ਨੂੰ ਪਾਣੀ, ਤਪਦੇ ਹੋਏ ਹਿਰਦੇ ਨੂੰ ਗੁਰੂ ਨਾਨਕ ਦੀ ਬਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਕੌਮੀ ਇਨਸਾਫ਼ ਮੋਰਚੇ ਦੇ ਉੱਤੋਂ ਜਿਹੜੀਆਂ ਸੰਗਤਾਂ ਤੁਰਦੀਆਂ ਨੇ, ਉਹ ਅੱਜ ਵੀ ਤੁਰਦੀਆਂ ਨੇ। ਹਾਲਾਂਕਿ ਮੌਸਮ ਜਿਹੜਾ ਗਰਮੀ ਦਾ, ਬਹੁਤ ਜ਼ਿਆਦਾ ਅੱਤ ਦੀ ਗਰਮੀ ਹੈ ਤੇ ਸੰਗਤ ਇੱਥੇ ਅੱਤ ਦੀ ਗਰਮੀ ਦੇ ਵਿੱਚ ਆਈ ਹੋਈ ਸੀ ਤੇ ਜਿਹੜੇ ਪੁਲਿਸ ਆਫੀਸਰ ਨੇ, ਉਹ ਵੀ ਆਪਣੀ ਡਿਊਟੀ ਦੇ ਉੱਤੇ ਮੁਸਤੈਦ ਨੇ। ਉਹ ਵੀ ਕਹਿੰਦੇ ਹੋਣੇ ਆ ਵੀ ਕਿੱਥੇ ਸਾਨੂੰ ਵੀ ਵਕਤ ਪਾਇਆ ਹੋਇਆ ਇੰਨੀ ਗਰਮੀ ਦੇ ਵਿੱਚ, ਵੀ ਨਾ ਇਹ ਆਪ ਟਿਕਦੇ, ਨਾ ਸਾਨੂੰ ਟਿਕਣ ਦਿੰਦੇ ਹੈਗੇ।
ਦੇਖੋ ਜੀ, ਤਾਂ ਹੀ ਤਾਂ ਕਵੀ ਨੇ ਲਿਖਿਆ ਨਾ, ਕਹਿੰਦਾ, ਬਲਦੀ ਸ਼ਮ੍ਹਾ ਨੂੰ ਤੱਕ ਪਰਵਾਨੇ ਮਰਨੋਂ ਕਦ ਘਬਰਾਉਂਦੇ ਨੇ। ਉਹ ਤੱਤੀ ਤਵੀ ਤੇ ਬਹਿ ਕੇ ਵੀ ਰੱਬ ਦਾ ਸ਼ੁਕਰ, ਤੇਰਾ ਕੀਆ ਮਿੱਠਾ ਲਾਗੇ, ਹਰ ਨਾਮ ਪਦਾਰਥ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਧੰਨ ਹੈ।
ਸੋ ਚੰਡੀਗੜ੍ਹ ਪੁਲਿਸ ਜਿਹੜੀ ਹੈ ਉਹ ਆਪਣੀ ਡਿਊਟੀ ਦੇ ਉੱਤੇ ਲੱਗੀ ਹੋਈ ਹੈ। ਇਸ ਵਕਤ ਜਿਹੜੀ ਬੈਰੀਕੇਡਿੰਗ ਕੀਤੀ ਹੋਈ ਸੀ, ਕਿਉਂਕਿ ਜਿਹੜਾ ਕੌਮੀ ਇਨਸਾਫ਼ ਮੋਰਚੇ ਤੋਂ ਜਿਹੜਾ ਜਥਾ ਜਾਂਦਾ ਹੈ, ਉਹ ਇਹ ਮਿੱਥ ਕੇ ਜਾਂਦਾ ਹੈ ਕਿ ਜਿਹੜੇ ਸੀਐਮ ਨੇ ਭਗਵੰਤ ਮਾਨ, ਉਹਨਾਂ ਦੇ ਧਿਆਨ ਦੇ ਵਿੱਚ ਇਹ ਮਾਮਲਾ ਆਵੇ ਕਿ ਬੰਦੀ ਸਿੰਘ ਜਿਹੜੇ ਜੇਲ੍ਹਾਂ ਦੇ ਵਿੱਚ ਕਈ ਕਈ ਸਾਲਾਂ ਤੋਂ ਬੰਦ ਨੇ, ਉਹਨਾਂ ਦੀ ਛੇਤੀ ਰਿਹਾਈ ਕੀਤੀ ਜਾਵੇ, ਜਿਸ ਨੂੰ ਲੈ ਕੇ ਫਿਰ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਇਹ ਬੈਰੀਕੇਡਿੰਗ ਕੀਤੀ ਜਾਂਦੀ ਹੈ। ਲੇਕਿਨ ਇੰਨੀ ਗਰਮੀ ਇਸ ਵਕਤ, ਸੰਗਤ ਲੇਕਿਨ ਉਸ ਦੇ ਬਾਵਜੂਦ ਵੀ ਸ਼ਿਰਕਤ ਕਰ ਰਹੀ ਹੈ, ਆਪਣੀ ਜਿਹੜੀ ਉਹਨਾਂ ਨੇ ਇੱਥੇ ਮੌਜੂਦਗੀ ਬਣਾਈ ਹੋਈ ਹੈ। ਬਜ਼ੁਰਗ ਜਿਹੜੇ ਨਿੱਕੇ ਨਿੱਕੇ ਬੱਚੇ ਨੇ ਉਹ ਵੀ ਤੇ ਵੱਡੇ ਵੱਡੇ ਬਜ਼ੁਰਗ ਵੀ। ਮਾਤਾ ਜੀ, ਤੁਹਾਡੀ ਉਮਰ ਕਿੰਨੀ ਵੈਸੇ? ਤੁਹਾਨੂੰ ਤਾਂ ਅਸੀਂ ਕਦੋਂ ਦੇ ਦੇਖ ਰਹੇ ਹਾਂ, ਉਮਰ ਕਿੰਨੀ ਤੁਹਾਡੀ?
80ਵਾਂ ਲੱਗ ਗਿਆ।
ਤੇ ਇਦਾਂ ਲੱਗਦਾ ਸਾਨੂੰ, ਅਸੀਂ ਕਿਸਾਨੀ ਅੰਦੋਲਨ ਤੋਂ ਦੇਖ ਰਹੇ ਹਾਂ, ਜਿੱਦਾਂ ਦਾ ਤੁਹਾਡਾ ਚਿਹਰਾ ਉਦੋਂ ਸੀ ਉਦੋਂ ਦਾ ਹੀ ਹੁਣ ਹੈਗਾ। ਕੋਈ ਬੁਢਾਪੇ ਦਾ, ਉਮਰ ਦਾ ਅਸਰ ਨਹੀਂ ਹੋ ਰਿਹਾ ਤੁਹਾਡੇ ਤੇ?
2 ਮਿੰਟ ਨੋ ਚਲੋ ਤਾਂ ਅਸਰ ਹੋਊ ਜਦ ਹੋਊ। ਹੱਥ ਬੰਨ੍ਹ ਕੇ ਬੇਨਤੀ ਹੈ, ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਭਗਵੰਤ ਮਾਨ ਮੂਹਰੇ, ਮੇਰੇ ਤਾਂ ਪੋਤਿਆਂ ਬਰਾਬਰ ਆ, ਮੈਂ ਅੱਜ ਤੱਕ ਉਹਨੂੰ ਮਾੜਾ ਨਹੀਂ ਕਿਹਾ। ਹੱਥ ਬੰਨ੍ਹ ਕੇ ਕਹਿੰਦਾ, ਤੂੰ ਇੱਕ ਵਾਰੀ ਆ ਕੇ ਸਾਡੇ ਨਾਲ ਗੱਲ ਕਰ ਲੈ, ਇੱਕ ਵਾਰੀ ਸਾਡੀ ਸੁਣ ਲੈ ਆ ਕੇ। ਅਸੀਂ ਤੇਰੇ ਜੜ੍ਹਾਂ 'ਚ ਬੈਠੇ ਲੋਕਾਂ ਦੇ ਏਡੀ ਏਡੀ ਦੂਰ ਜਾਂਦਾ, ਰਾਤਾਂ ਨੂੰ ਵੀ ਜਾਂਦਾ, ਜਿਨ੍ਹਾਂ ਦੇ ਜਾਣਾ, ਘਰੀਂ ਜਾ ਕੇ ਵੀ ਪੁੱਛਦਾ, ਸੱਥਾਂ 'ਚ ਬਹਿ ਕੇ ਦਿਖਾਉਣਾ, ਉਹ ਤੇਰੇ ਚਰਨਾਂ 'ਚ ਬੈਠੇ ਅਸੀਂ, ਸਾਨੂੰ ਨਹੀਂ ਦੇਖ ਸਾਡੇ ਕੋਲ ਦੀ ਰੱਖਦਾ,
ਬਿਲਕੁਲ ਸੱਚ ਗੱਲ ਹੈ ਜੀ।
ਜੀ।
ਅਸੀਂ ਘੇਰ ਵੀ ਸਕਦੇ ਹਾਂ, ਪਤਾ ਸਾਨੂੰ ਜਾਂ ਲੰਘਦਾ ਸਾਨੂੰ ਪਤਾ ਵੀ ਲੱਗ ਜਾਂਦਾ, ਪਰ ਅਸੀਂ ਇਹ ਨਹੀਂ ਕੰਮ
ਆ ਦੇਖੋ ਘੇਰਿਆ ਹੋਇਆ।
ਅੱਛਾ ਜੀ,
ਕਰਦੇ ਨਾ, ਅਸੀਂ ਨਹੀਂ ਇਹ ਕੰਮ ਕਰਦੇ।
ਨਾ ਨਾ, ਮੈਂ ਕਰਿਆ।
ਆਹੋ, ਤੁਸੀਂ ਤਾਂ ਕਰਨਾ
ਅੱਛਾ ਜੀ, ਅੱਛਾ ਜੀ।
ਹਾਂਜੀ,
ਹੀ ਆ।
ਤੇ ਕੀ ਕਿਹਾ ਸੀ ਤੁਹਾਨੂੰ ਭਗਵੰਤ ਮਾਨ ਸਾਹਿਬ, ਜਿਹੜੇ ਬਿਲਕੁਲ ਨਾਲ ਖੜੇ ਨੇ ਬਾਬਾ ਜੀ ਦੇ, ਤੁਸੀਂ ਉਹ ਸ਼ਾਇਦ ਹੱਥ ਵੀ ਜੋੜ ਰਹੇ ਆ?
ਮੈਂ ਇਹਨੂੰ ਕਿਹਾ ਵੀ ਤੈਨੂੰ ਇਲਮ ਹੈ 31 ਮੈਂਬਰੀ ਦਾ ਜਥਾ ਤੇਰੀ ਕੋਠੀ ਨੂੰ ਰੋਜ਼ ਜਾਣਾ ਜਾਂਦਾ, ਤੈਨੂੰ ਇਹਦੇ ਬਾਰੇ ਪਤਾ? ਕਹਿੰਦਾ ਹਾਂ ਪਤਾ। ਫਿਰ ਮੈਂ ਤਾਂ ਵਾਅਦਾ ਕਿਆ ਕਰਿਆ ਤਾਂ ਬੰਦੀ ਸਿੰਘ ਦੀ ਰਿਹਾਈ ਕਿਸੇ ਦਾ ਇਲਾਜ ਨਹੀਂ।
ਤੇ ਇਹਦੇ ਵਿੱਚ ਤਾਂ ਉਹਨਾਂ ਦਾ ਜੈਸਚਰ ਬੜਾ ਪਿਆਰ ਵਾਲਾ ਜੀ, ਤੁਸੀਂ ਇਦਾਂ ਹੱਥ ਜੋੜ ਰਹੇ ਆ ਤੇ
ਓਏ ਤਾਂ ਸਦਾ ਹੀ ਪਿਆਰਾ
ਨਹੀਂ, ਹੱਥ
ਉਹ
ਰਹਿੰਦਾ।
ਮੇਰੇ ਫੜੇ ਹੋਏ ਉਹਨੇ। ਹਾਂ ਹਾਂ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ, ਵਾਅਦਾ ਕਰਕੇ ਗਿਆ, ਕਹਿੰਦਾ ਵੀ ਮੈਂ ਹੁਣ ਇਹ ਕਰੂੰਗਾ।
ਹਾਂਜੀ ਹੱਥ ਫੜੇ ਹੋਏ ਤੁਹਾਡੇ, ਜਿਵੇਂ ਤੁਹਾਡੇ ਬੜੇ ਸਤਿਕਾਰ ਨਾਲ ਕਹਿ ਰਿਹਾ ਹੋਵੇ ਵੀ ਗੱਲ ਮੈਂ ਪੂਰੀ ਮੰਨਦਾ। ਅੱਛਾ ਜੀ,
ਹਾਂ ਦੇਖੋ ਹਜੇ ਟਾਈਮ ਦਿਆ ਨਹੀਂ,
ਅੱਛਾ ਜੀ। ਇਹ ਕਦੋਂ ਦੀ ਗੱਲ ਹੈ ਜੀ?
ਇਹ ਹੋ ਗਏ 2 ਕੁ ਮਹੀਨੇ ਇੱਥੇ ਨੀਂਹ ਪੱਥਰ ਰੱਖਣ ਆਏ ਸੀ।
ਠੀਕ ਹੈ। ਤੇ ਤੁਹਾਨੂੰ ਉਹ ਚਲੋ ਉਹਨਾਂ ਨੇ ਤਾਂ ਜੋ ਕਿਹਾ, ਤੁਹਾਨੂੰ ਵਿਸ਼ਵਾਸ ਹੈਗਾ?
ਨਹੀਂ, ਵਿਸ਼ਵਾਸ ਤਾਂ ਜਦੋਂ ਹੁਣ ਪੂਰਾ ਹੋਊਗਾ ਤਾਂ ਹੀ ਹੋਊਗਾ, ਅਜੇ ਤਾਂ ਹਾਂ
ਵਿਸ਼ਵਾਸ ਨਾਲੇ ਬੈਠੇ ਆ ਵੀ ਕਦੇ ਤਾਂ ਸੁਣੂ, ਅੰਨਾ ਬੋਲਾ ਕਦੇ ਤਾਂ ਸੁਣੂਗਾ ਹੀ,
ਠੀਕ ਹੈ, ਠੀਕ ਹੈ।
ਨਹੀਂ, ਫੇਰ ਆਪਾਂ ਬੀੜਾ ਚੱਕਾਂਗੇ ਕੋਈ ਹੋਰ।
ਕਦੇ ਦੇਖੂ।
ਜੋ ਗੁਰੂ ਨਾਨਕ ਮਹਾਰਾਜ ਨੇ ਕਿਹਾ ਨਾ ਵੀ ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਏ ਨਾ ਬੈਠੇ ਸੁੱਤੇ। ਕਹਿੰਦੇ ਅੱਜ ਲੁੱਚਾ ਲੰਡਾ ਚੌਧਰੀ ਕਹਾਉਂਦਾ ਵਾ, ਗੁਣ ਦਿੱਲੀ ਸਰਕਾਰ ਦੇ ਹੀ ਗਾਉਂਦਾ ਵਾ। ਕਿਉਂਕਿ ਸ਼ਾਸਤਰ ਕੇ ਅਧੀਨ ਹੈ ਰਾਜ, ਰਾਜ ਬਿਨਾ ਨਹੀਂ ਧਰਮ ਚਲੇ ਹੈ, ਧਰਮ ਬਿਨਾ ਸਭ ਮਲੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਹੈ, ਧੰਨ ਹੈ, ਧੰਨ ਹੈ ਸ਼੍ਰੀ ਹਰਿ ਰਾਏ ਜੀ ਧੰਨ ਹੈ।
ਸੋ ਨਿੱਕੇ ਨਿੱਕੇ ਬੱਚੇ ਤੋਂ ਲੈ ਕੇ ਵੱਡੇ ਵੱਡੇ ਬਜ਼ੁਰਗ ਤੱਕ ਇੱਥੇ ਹਲੇ ਵੀ ਸ਼ਿਰਕਤ ਕਰ ਰਹੇ ਨੇ। ਔਰ ਕਿਉਂਕਿ ਅਕਸਰ ਇਦਾਂ ਹੀ ਹੁੰਦਾ ਕਿ ਬੈਰੀਕੇਡਿੰਗ ਕੀਤੀ ਹੁੰਦੀ ਹੈ ਤਾਂ ਵਾਪਸ ਮੁੜਨਾ ਪੈਂਦਾ ਸੰਗਤ ਨੂੰ, ਤਾਂ ਅੱਜ ਵੀ ਸੰਗਤ ਮੁੜ ਰਹੀ ਹੈ। ਹੁਣ ਫਿਰ ਜਿਹੜੀ ਪਬਲਿਕ ਦੇ ਲਈ ਬਾਅਦ ਦੇ ਵਿੱਚ ਬੈਰੀਕੇਡਿੰਗ ਖੋਲ ਦਿੱਤੀ ਜਾਵੇਗੀ ਔਰ ਦੁਬਾਰਾ ਜਿਹੜੀ ਪਬਲਿਕ, ਕਿਉਂਕਿ ਇਹ ਰੋਡ ਜਿਹੜਾ ਇੱਕ ਰੋਡ ਹੈ, ਇਹ ਪਬਲਿਕ ਦੇ ਲਈ ਖੋਲ ਦਿੱਤਾ ਜਾਂਦਾ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਸ਼੍ਰੀ ਗੁਰੂ ਹਰਿ ਕ੍ਰਿਸ਼ਨ ਜੀ ਧੰਨ ਹੈ।
ਤੇ ਤੁਸੀਂ ਵੇਖੋ ਵੀ ਨਿੱਕੇ ਨਿੱਕੇ ਬੱਚੇ ਵੀ ਆਏ ਹੋਏ ਹੈ ਤੇ ਬੇਸ਼ੱਕ ਸਿਰ ਤੇ ਕੇਸ ਨਹੀਂ ਰੱਖੇ ਹੋਏ ਨੌਜਵਾਨ ਨੇ, ਬੱਚੇ ਨੇ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਤੇਗ ਬਹਾਦਰ ਜੀ ਧੰਨ ਹੈ।
ਨਾਂ ਕੀ ਬੇਟਾ ਤੁਹਾਡਾ? ਗੁਰਵਿੰਦਰ ਸਿੰਘ, ਕਿੱਥੋਂ ਆਏ ਹੋ?
ਗੋਬਿੰਦਗੜ੍ਹ ਤੋਂ ਜੀ।
ਗੋਬਿੰਦਗੜ੍ਹ, ਖੰਨੇ ਤੋਂ, ਜਿਹੜਾ ਸਾਰਾ ਇਲਾਕਾ ਹੈਗਾ। ਤੇ ਕੇਸ ਨਹੀਂ ਰੱਖੇ ਹੋਏ ਸਿਰ ਤੇ?
ਧੰਨ ਹੈ, ਧੰਨ ਹੈ।
ਕੇਸ ਨਹੀਂ ਰੱਖੇ ਹੋਏ ਮੈਂ ਕਿਹਾ ਸਿਰ ਤੇ?
ਗੁਰੂ ਗੋਬਿੰਦ ਸਿੰਘ ਧੰਨ ਹੈ।
ਗੁਰਵਿੰਦਰ ਸਿੰਘ ਨਾਂ ਤੇਰਾ? ਇਨਸਾਫ਼ ਮੋਰਚੇ ਤੇ ਸ਼ਿਰਕਤ ਕਰ ਰਹੇ, ਚਲੋ ਬਹੁਤ ਚੰਗੀ ਗੱਲ ਹੈਗੀ ਆ, ਲੇਕਿਨ ਫਿਰ ਸਰਦਾਰ ਬਣੂਗਾ ਅੱਗੇ?
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਚਲੋ ਚੰਗੀ ਗੱਲ ਹੈ। ਇੰਨੀ ਗਰਮੀ ਹੈਗੀ ਹੈ ਤਾਂ ਉਹਦੇ ਬਾਵਜੂਦ ਵੀ ਨਿੱਕੇ ਨਿੱਕੇ ਬੱਚੇ ਸ਼ਿਰਕਤ ਕਰ ਰਹੇ ਨੇ, ਤਾਂ ਬੱਚਿਆਂ ਨੂੰ ਹੁੰਦਾ ਵੀ ਅਸੀਂ ਖੇਡੀਏ।
ਧੰਨ ਹੈ, ਤੇਰੇ ਪੰਜ ਪਿਆਰੇ ਧੰਨ ਹੈ।
ਫਿਰ ਵੀ ਚਲੋ ਵਿੱਚ ਫੜਿਆ ਹੋਇਆ। ਤੇ ਇਹਨਾਂ ਬੱਚਿਆਂ ਨੂੰ ਜੋੜਨ ਦਾ ਜਿਹੜਾ ਕੰਮ ਹੈ, ਇਹ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਬੱਚੇ ਕਿਤੇ ਵੀ ਜਿਹੜੇ ਹੈਗੇ ਆ, ਇਹ ਉਮਰ ਇਹੋ ਜਿਹੀ ਹੁੰਦੀ ਹੈ, ਜਾਂ ਤਾਂ ਬੱਚਾ ਥਿੜਕ ਜਾਂਦਾ ਜਾਂ ਜਿਹਨੇ ਬਣਨਾ ਕੁਝ ਬਣ ਵੀ ਜਾਂਦਾ।
ਤੇਰੇ ਚਾਰ ਸਾਹਿਬਜ਼ਾਦੇ
ਸੋ ਸਾਡੀ ਕਵਰੇਜ ਜਾਰੀ ਹੈ, ਆਓ ਗੱਲਬਾਤ ਕਰਾਂਗੇ।